ਬਾਈ ਧਰਤੀ ਦੇਖ ਲਓ, ਗੜੇ ਦੇਖ ਲਓ। ਧਰਤੀ ਚਿੱਟੀ ਹੋ ਗਈ, ਨਿਰੇ ਗੜੇ ਹੀ ਡਿੱਗਦੇ ਆ। ਦੇਖੋ ਰੱਬ ਦੇ ਰੰਗ ਦੇਖੋ, ਆਹ ਗੜੇ ਹੀ ਆ ਨਿਰੇ ਬਾਈ। ਆਹ ਦੇਖ ਲਓ। ਬਸ ਕਰ ਪਰਮਾਤਮਾ, ਬਸ ਕਰ, ਫਸਲਾਂ ਖੜੀਆਂ ਦਾਤਿਆ, ਮਿਹਰ ਕਰ। ਧਰਤੀ ਚਿੱਟੀ ਹੋ ਗਈ ਗੜਿਆਂ ਨਾਲ ਬਾਈ। ਆਹ ਦੇਖ ਲਓ। ਆਹ ਦੇਖ ਲਓ, ਨਿਰੇ ਗੜੇ ਹੀ ਆ ਬਾਈ। ਆਹ ਦੇਖ ਲਓ, ਨਿਰੇ ਗੜੇ ਹੀ ਗੜੇ ਆ। ਮੀਂਹ ਤਾਂ ਡਿੱਗਦਾ ਹੀ ਨਹੀਂ ਪਾਣੀ, ਗੜੇ ਹੀ ਡਿੱਗਦੇ, ਗੜੇ ਹੀ ਨਿਰੇ।